Tarandeep Farming YouTube channel ਤੇ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਸ਼ਹਿਰ ਧਨੌਲੇ। ਧਨੌਲੇ ਤੁਹਾਨੂੰ ਸਾਰੇ ਹੀ ਵੀਰਾਂ ਨੂੰ ਪਤਾ ਹੀ ਹੈ ਕਿ B.F.A ਮੇਲਾ ਜਿਹੜਾ ਉਹ ਚੱਲ ਰਿਹਾ ਤੇ ਇਸ ਦੇ ਮੇਲੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਨੇ ਪਾਰਟੀਸਪੇਟ ਕੀਤਾ ਹੈ, ਬੱਕਰੀਆਂ, ਬੱਕਰੇ, ਮੁਰਗੇ, ਗਾਈਆਂ ਤੇ ਚਵਾਈ ਵਾਲੀਆਂ ਮੈਸਾਂ। ਠੀਕ ਹੈ ਜੀ, ਇਹ ਚੀਜ਼ਾਂ ਨੇ ਆ ਜਿਹੜਾ ਕੰਪੀਟੀਸ਼ਨ ਆ ਇਹ ਚੀਜ਼ਾਂ ਦਾ। ਤੇ ਆਪਾਂ ਪਹੁੰਚੇ ਹਾਂ ਖੀਰੀਆਂ ਪੱਠਾਂ ਦਾ ਜਿਹੜਾ ਰਾਉਂਡ ਆ, ਫਾਈਨਲ ਰਾਉਂਡ ਆ ਜੀ। ਫਾਈਨਲ ਰਾਉਂਡ ਦੇ ਵਿੱਚ ਆ ਜਿਹੜੀਆਂ ਪੱਠਾਂ ਨੇ ਇਹ ਰਹੀਆਂ ਨੇ। ਦੇਖਦੇ ਹਾਂ ਜੱਜ ਸਾਹਿਬਾਨ ਨੇ ਕਿਹੜੀ ਕਿਹੜੀ ਪੱਠ ਨੂੰ ਇਹ ਰੱਖਦੇ ਨੇ ਵਿੱਚ, ਕੀ ਬਣਦਾ। ਤੇ ਦੇਖਿਓ, ਦਿੰਨੇ ਆ ਜਾਣਕਾਰੀ ਜੀ। ਦੋ, ਇੱਕ ਉਹ ਚਲੀ, ਇੱਕ ਆ ਦੋ ਤੇ ਇੱਕ ਤਿੰਨ। ਠੀਕ ਹੈ ਜੀ, ਤਿੰਨ ਤੇ ਇੱਕ ਚਾਰ, ਚਾਰ ਤੇ ਇੱਕ ਪੰਜ, ਪੰਜ, ਛੇ, ਸੱਤ। ਸੱਤ ਪੱਠਾਂ ਨੇ ਜੀ ਜਿਹੜੀਆਂ ਫਾਈਨਲ ਮੁਕਾਬਲੇ ਦੇ ਵਿੱਚ ਇਸ ਟਾਈਮ ਖੜੀਆਂ ਨੇ ਜੀ। ਦੇਖਦੇ ਹਾਂ ਜੱਜ ਸਾਹਿਬਾਨ ਕੀ ਕਰਦੇ ਨੇ, ਕਿਹਨੂੰ ਕਿਹਨੂੰ ਦਿੰਦੇ ਨੇ ਨੰਬਰ। ਤੇ ਬਹੁਤ ਹੀ ਔਖਾ ਜੱਜ ਸਾਹਿਬਾਨ ਲਈ ਵੀ ਫੈਸਲਾ ਕਰਨਾ। ਤੇ ਜਿਹੜੀਆਂ ਪੱਠਾਂ ਨੇ, ਇਹ ਸੱਤ ਪੱਠਾਂ ਨੇ ਜਿਹੜੀਆਂ ਰਹਿ ਗਈਆਂ ਤੇ ਸਾਰੀਆਂ ਹੀ ਪੱਠਾਂ ਪੂਰੀਆਂ ਚੋਟੀ ਦੀਆਂ ਨੇ ਜੀ, ਇੱਕ ਤੋਂ ਇੱਕ ਆ। ਤੇ ਦੇਖਦੇ ਹਾਂ ਹੁਣ ਜੱਜ ਸਾਹਿਬਾਨ ਨੇ ਜਿਹੜੇ ਕਿਹੜੀ ਨੂੰ ਬਾਹਰ ਕਰਦੇ ਨੇ ਤੇ ਕਿਹੜੀ ਨੂੰ ਅੰਦਰ ਕਰਦੇ ਨੇ। ਦੇਖਦੇ ਹਾਂ ਕੀ ਬਣਦਾ। ਸੱਤ ਪੱਠਾਂ ਨੇ ਜਿਹੜੀਆਂ ਇਹ ਮੁਕਾਬਲੇ ਦੇ ਵਿੱਚ ਖੜੀਆਂ ਨੇ ਹਜੇ। ਦੇਖਦੇ ਹਾਂ ਜੀ ਕੀ ਬਣਦਾ। ਆਪਾਂ ਤੁਹਾਨੂੰ ਨੇੜਿਓਂ ਵੀ ਇਹ ਪੱਠਾਂ ਦਿਖਾ ਦਿੰਨੇ ਆ ਇੱਕ ਵਾਰੀ। ਠੀਕ ਹੈ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਇੱਕ ਸੱਤ। ਸੱਤ ਹੀ ਪੱਠਾਂ ਨੇ ਜਿਹੜੀਆਂ ਪੂਰੀਆਂ ਟੌਪ ਦੀਆਂ ਨੇ। ਇੱਧਰ ਜੱਜ ਸਾਹਿਬਾਨ ਹੋਣੀ ਖੜ੍ਹੇ ਨੇ, ਨੰਬਰ ਲਾਉਂਦੇ ਨੇ ਤੇ ਜੱਜਾਂ ਨੂੰ ਵੀ ਬਹੁਤ ਔਖਾ ਹੋ ਜਾਂਦਾ ਜਦੋਂ ਫੈਸਲਾ ਜਮਾਂ ਸਿਰੇ ਚਲੇ ਜਾਂਦਾ। ਠੀਕ ਆ ਜੀ, ਇਸ ਟਾਈਮ ਤੇ ਜਿਹੜੀ ਪੱਠ ਆ ਬਾਹਰ ਕੱਢਣੀ ਬਹੁਤ ਹੀ ਔਖੀ ਹੋ ਜਾਂਦੀ ਆ ਵੀ ਕਿਵੇਂ ਕੱਢੀਏ, ਪਰ ਫਿਰ ਵੀ ਦੇਖਣਾ ਪੈਂਦਾ। ਤੇ ਬਹੁਤ ਹੀ ਸੋਹਣੀਆਂ ਪੱਠਾਂ ਨੇ ਜਿਹੜੀਆਂ ਖੜੀਆਂ ਨੇ। ਦੇਖਦੇ ਹਾਂ ਕੀ ਬਣਦਾ ਜੀ। ਦੇਖੋ, ਇੱਕ ਨੰਬਰ ਤੇ ਕਾਲੀ ਪੱਠ ਆ, ਦੂਜੇ ਨੰਬਰ ਤੇ ਕਾਲੀ, ਤੀਜੇ ਤੇ ਨਾਗਰੀ, ਚੌਥੇ ਤੇ ਫੇਰ ਨਾਗਰੀ, ਪੰਜਵੇਂ ਤੇ ਫੇਰ ਨਾਗਰੀ, ਛੇਵੇਂ ਤੇ ਕਾਲੀ, ਸੱਤਵੇਂ ਤੇ ਨਾਗਰੀ। ਠੀਕ ਹੈ ਜੀ, ਸਾਰੀਆਂ ਹੀ ਪੱਠਾਂ ਪੂਰੀਆਂ ਟੌਪ ਦੀਆਂ ਨੇ, ਕੰਨ ਲੰਬੇ, ਨੱਕ ਗੋਲ। ਠੀਕ ਹੈ ਜੀ, ਸਿੰਗ ਛੋਟਾ। ਤੇ ਦੇਖਦੇ ਹਾਂ ਕੀ ਬਣਦਾ।
ਤਾਂ ਮਾਰਦੇ ਬਾਜੀ ਮੁੰਡੇ।
ਹਾਂ ਵੀ, ਹੁਣ ਵਧਾਈ ਦੇ ਪਾਤਰ, ਇੱਕ ਤਾੜੀ ਮਾਰ ਦਿਓ ਜੱਜਾਂ ਵਾਸਤੇ ਬਾਈ। ਇਹਨਾਂ ਨੇ 47 45 ਪੱਠਾਂ ਦੇ ਵਿੱਚੋਂ ਆਹ ਪੱਠਾਂ ਕੱਢੀਆਂ ਨੇ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਬਈ ਸਾਰੇ ਜਣਿਆਂ ਨੂੰ। ਤੁਹਾਡੇ ਆਗਮਨ ਜਿਹੜੇ ਹੈਗੇ ਨੰਬਰਾਂ ਤੇ ਆ ਗਏ। ਤੇ ਕੂਕਾ ਚੀਕਾਂ ਦੀ ਆਪਾਂ ਗੱਲ ਪਹਿਲਾਂ ਵੀ ਕੀਤੀ ਸੀਗੀ, ਜਿੱਤ ਦੀ ਖੁਸ਼ੀ ਸਭ ਨੂੰ ਹੁੰਦੀ ਆ। ਜਿਹੜੇ ਉਹ ਬਾਹਰ ਗਏ ਉਹਨਾਂ ਨੂੰ ਖੁਸ਼ੀ ਨਹੀਂ ਸੀ, ਤੁਹਾਡੇ ਨਾਲ ਥੋੜੀ ਬਹੁਤੀ ਫਰਕ ਸੀ ਉਹਨਾਂ ਨਾਲ।
ਸੱਤ
ਉਹ ਹੁਣ
47 ਪੱਠਾਂ ਦੇ ਵਿੱਚੋਂ ਨੇ ਜਿਹੜੀਆਂ ਉਹ ਸੱਤ ਪੱਠਾਂ ਰਹੀਆਂ ਨੇ, ਠੀਕ ਆ ਜੀ। ਤੇ ਇਹ ਸੱਤੇ ਪੱਠਾਂ ਨੇ ਜਿਹੜੀਆਂ ਨੰਬਰ 'ਚ ਆਈਆਂ ਨੇ, ਠੀਕ ਹੈ ਜੀ। ਇਹ ਸੱਤ ਪੱਠਾਂ ਨੰਬਰ 'ਚ ਆਈਆਂ ਨੇ 47 ਪੱਠਾਂ ਦੇ ਵਿੱਚੋਂ। ਜਿਹੜੀਆਂ 40 ਪੱਠਾਂ ਨੇ ਜੀ ਜੱਜ ਸਾਹਿਬਾਨ ਦੀ ਸਮਝ ਦੇ ਨਾਲ ਬਾਹਰ ਗਈਆਂ ਨੇ, ਠੀਕ ਹੈ ਜੀ। ਇਹ ਜਿਹੜੀਆਂ ਸੱਤ ਪੱਠਾਂ ਨੇ ਸੱਤੇ ਹੀ ਨੰਬਰ ਤੇ ਆਈਆਂ ਨੇ। ਇਹਨਾਂ ਦੇ ਵਿੱਚੋਂ ਦੇਖਦੇ ਹਾਂ ਕਿਹੜੀ ਪਹਿਲਾ ਦੂਜਾ ਹੋਊ, ਕੀ ਬਣਦਾ, ਠੀਕ ਹੈ ਜੀ। ਹਾਂਜੀ ਬਾਈ ਜੀ, ਇਹ ਰਿਜ਼ਲਟ ਆ ਜਿਹੜਾ ਜੱਜ ਸਾਹਿਬਾਨ ਉਹ ਦੱਸਣਗੇ, ਠੀਕ ਹੈ ਜੀ। ਤੇ ਕਿਵੇਂ ਆ, ਕਿਹੜੀ ਕਿਹੜੀ ਪੱਠ ਆ ਆਊ ਪਹਿਲੇ ਤੇ।
29 ਨੰਬਰ ਟੈਗ, ਸੱਤਵੇਂ ਨੰਬਰ ਤੇ, ਤਾੜੀਆਂ ਮਾਰੋ ਬਾਈ ਦੇ ਨਾਂ ਤੇ।
ਆ 29 ਨੰਬਰ ਆਈ ਆ ਜੀ ਸੱਤਵੇਂ ਤੇ, ਠੀਕ ਹੈ ਜੀ। ਆ ਆਈ ਆ ਵੀਰੇ ਸੱਤਵੇਂ ਨੰਬਰ ਤੇ ਪੱਠ, 29 ਨੰਬਰ ਟੈਗ, ਠੀਕ ਹੈ ਜੀ। ਇਹ ਸੱਤਵੇਂ ਨੰਬਰ ਤੇ ਆਈ ਆ ਵੀਰੇ।
ਇਸ ਦਾ ਸੱਤਵਾਂ ਨੰਬਰ ਆ ਗਿਆ।
43 ਦੇ ਵਿੱਚੋਂ ਸੱਤਵਾਂ ਨੰਬਰ ਹੈ ਜੀ ਇਸ ਪੱਠ ਦਾ।
ਅਸੀਂ ਬੋਲਣ ਲੱਗੇ ਹਾਂ।
ਠੀਕ ਹੈ ਜੀ। ਤੇ ਦੇਖਦੇ ਹਾਂ।
ਨੰਬਰ 138।
138, 138, ਹਾਂਜੀ। ਆਹ ਦੇਖੋ ਜੀ, ਇਹ ਆਈ ਆ ਜੀ ਛੇਵੇਂ ਨੰਬਰ ਤੇ, 137 ਨੰਬਰ ਟੈਗ। ਇਹ ਆਈ ਆ ਛੇਵੇਂ ਨੰਬਰ ਤੇ ਪੱਠ 43 ਚੋਂ।
139 ਨੰਬਰ ਟੈਗ।
139, ਇਹ ਆਈ ਆ ਜੀ ਪੰਜਵੇਂ ਨੰਬਰ ਤੇ, ਠੀਕ ਹੈ ਜੀ। ਇਹ ਆਈ ਆ ਵੀਰੇ ਪੰਜਵੇਂ ਨੰਬਰ ਤੇ ਪੱਠ, ਠੀਕ ਹੈ ਜੀ। ਦੇਖੋ, ਇਹ ਪੰਜਵੇਂ ਨੰਬਰ ਵਾਲੀ ਪੱਠ ਆ, 139 ਨੰਬਰ, ਠੀਕ ਹੈ ਜੀ। ਪੰਜਵੇਂ ਨੰਬਰ ਤੇ ਆਈ ਆ ਖੀਰੀਆਂ ਪੱਠਾਂ ਚੋਂ, ਠੀਕ ਹੈ ਜੀ। ਟੋਕਨ ਨੰਬਰ 46, ਇਹ ਆਈ ਆ ਜੀ ਚੌਥੇ ਨੰਬਰ ਤੇ। ਦੇਖੋ ਬੱਕਰੀਆਂ ਦੇ ਕੱਦ, ਠੀਕ ਹੈ ਜੀ। ਤੇ ਇਹ ਖੀਰੀਆਂ ਪੱਠਾਂ ਨੇ ਤੇ ਇਹ ਪੱਠ ਆਈ ਆ ਜੀ ਚੌਥੇ ਨੰਬਰ ਤੇ, ਇਹ ਚੌਥੇ ਤੇ ਆਈ ਆ ਵੀਰੇ। ਆਹ ਰਹਿ ਗਈਆਂ ਵੀਰੇ ਤਿੰਨ, ਠੀਕ ਹੈ ਜੀ। ਇਹਨਾਂ ਚੋਂ ਦੇਖਦੇ ਆ ਕੀ ਬਣਦਾ।
ਆ 113 ਨੰਬਰ ਆ ਗਈ ਜੀ ਤੀਜੇ ਤੇ। ਆ ਆਈ ਆ ਵੀਰੇ ਤੀਜੇ ਨੰਬਰ ਤੇ। ਇਹ ਤੀਜੇ ਤੇ ਆ ਗਈ ਜੀ 143 ਪੱਠਾਂ ਚੋਂ। ਤੇ ਆ ਰਹਿ ਗਈਆਂ ਵੀਰੇ ਦੋ ਪੱਠਾਂ। ਦੇਖਦੇ ਆ ਇਹਨਾਂ ਚੋਂ ਕਿਹੜੀ ਪਹਿਲੇ ਤੇ ਆਉਂਦੀ ਆ ਤੇ ਕਿਹੜੀ ਦੂਜੇ ਤੇ ਆਉਂਦੀ ਆ। ਦੋ ਹੀ ਪੱਠਾਂ ਪੂਰੀਆਂ ਟੌਪ ਦੀਆਂ ਨੇ, ਖੜੀਆਂ ਨੇ। ਦੇਖਦੇ ਆ ਵੀ ਕਿਹੜੀ ਦਾ ਪਹਿਲਾ ਬਣਦਾ ਤੇ ਕਿਹੜੀ ਦਾ ਬਣਦਾ ਦੂਜਾ। ਮਿੱਤਰੋ, ਇਸ ਟਾਈਮ ਆ ਜਿਹੜਾ ਫੈਸਲਾ ਲੈਣਾ ਔਖਾ ਹੋ ਜਾਂਦਾ। ਦੇਖਦੇ ਆ। ਦੇਖਦੇ ਆ ਕਿਹੜੀ ਆਈ ਆ ਜੀ। ਪਹਿਲੇ ਨੰਬਰ ਤੇ ਆ ਆਈ ਹੈ ਜੀ ਨਾਗਰੀ ਪੱਠ, ਬਹੁਤ ਹੀ ਸੋਹਣੀ। ਠੀਕ ਹੈ ਜੀ। ਆ ਆਈ ਆ ਧਨੌਲੇ ਚੋਂ ਪਹਿਲੇ ਨੰਬਰ ਤੇ ਆ ਪੱਠ। ਆ ਪੱਠ ਆਈ ਆ ਜੀ ਦੂਜੇ ਨੰਬਰ ਤੇ ਕਲਿਆਣ ਤੋਂ, ਖੀਰੀ ਪੱਠ ਆ। ਇਹ ਪੱਠ ਦੂਜੇ ਨੰਬਰ ਤੇ ਆਈ ਆ। ਦੇਖੋ ਕੰਨ, ਠੀਕ ਆ ਜੀ। ਜਿਹੜੇ ਬੰਦੇ ਕਹਿੰਦੇ ਨੇ ਅੱਖ ਚਿੱਟੀ, ਅੱਖ ਦਾ ਕੋਈ ਚੱਕਰ ਨਹੀਂ ਹੁੰਦਾ ਵੀਰੇ। ਆਹ ਦੇਖੋ, ਲਾਲ ਅੱਖ ਆ ਇਹਦੀ, ਅੱਖ ਦਾ ਕੋਈ ਚੱਕਰ ਨਹੀਂ ਹੈਗਾ। ਇਹ ਆਈ ਆ ਵੀਰੇ ਦੂਜੇ ਨੰਬਰ ਤੇ ਪਿੰਡ ਕਲਿਆਣ ਤੋਂ। ਆਹ ਆਈ ਆ ਵੀਰੇ ਪਹਿਲੇ ਨੰਬਰ ਤੇ, ਠੀਕ ਹੈ ਜੀ। ਆ ਪਹਿਲੇ ਨੰਬਰ ਤੇ ਆਈ ਆ। ਵੀਰ ਕਹਿੰਦਾ ਇਹਦੀ ਮਾਂ ਵੀ ਆ ਜਿਹੜੀ ਚੈਂਪੀਅਨ ਆ। ਠੀਕ ਹੈ ਜੀ। ਪੰਮਾ ਸੈਦੋ ਕੇ ਬਲੱਡ ਲਾਈਨ ਚੋਂ ਪੱਠ ਆ ਜੀ ਇਹ। ਇਹ ਪਹਿਲੇ ਤੇ ਆਈ ਆ। ਠੀਕ ਹੈ ਜੀ। ਹਾਂਜੀ ਬਾਈ ਜੀ, ਇਹ ਜਿਹੜੀ ਪੱਠ ਆ ਜੀ, ਇਹ ਦੂਜੇ ਨੰਬਰ ਤੇ ਆਈ ਆ ਤੇ ਆਪਾਂ ਵੀਰ ਨੂੰ ਜਿਹੜਾ ਪਿੰਡ ਆ ਉਹ ਪੁੱਛਦੇ ਆ ਵੀਰ ਦਾ ਕਿਹੜਾ ਪਿੰਡ ਆ। ਹਾਂਜੀ ਵੀਰ ਜੀ, ਵਧਾਈਆਂ ਜੀ ਤੁਹਾਨੂੰ।
ਸਵਾ ਵਧਾਈਆਂ ਵੀਰ ਜੀ।
ਆਪਣਾ ਕਿਹੜਾ ਪਿੰਡ ਆ ਜੀ?
ਕਲਿਆਣ ਆ ਜੀ।
ਕਲਿਆਣ ਆਈ ਪਿੰਡ, ਇਹ ਅਹਿਮਦਗੜ੍ਹ ਮੰਡੀ ਕੋਲੇ ਆ।
ਹਾਂਜੀ ਹਾਂਜੀ।
ਠੀਕ ਆ ਵੀਰ ਜੀ, ਇਹ ਕਿਹੜੀ ਬਲੱਡ ਲਾਈਨ ਚੋਂ ਬੱਕਰੀ ਆ ਜੀ ਆਪਣੀ?
ਇਹ ਜੀ ਘਰ ਦੀਆਂ ਬੱਕਰੀਆਂ ਚੋਂ ਹੈ ਜੀ।
ਠੀਕ ਆ, ਘਰ ਦੀਆਂ ਬੱਕਰੀਆਂ ਚੋਂ ਆ। ਕਿਹੜੇ ਵੀਰ ਕਹਿੰਦੇ ਨੇ ਚਿੱਟੀ ਅੱਖ ਹੁੰਦੀ ਆ, ਉਹਦਾ ਕੋਈ ਚੱਕਰ ਆ। ਦੇਖੋ, ਲਾਲ ਅੱਖ ਵਾਲੀ ਵੀ ਵੀਰ ਦੀ ਪੱਠ ਆ ਜਿਹੜੀ, ਉਹ ਦੂਜੇ ਨੰਬਰ ਤੇ ਆਈ ਆ। ਠੀਕ ਆ ਜੀ, ਤੇ ਬਹੁਤ ਹੀ ਵੀਰ ਤੈਨੂੰ ਵਧਾਈਆਂ ਤੇ ਇੱਥੇ ਤੱਕ ਪਹੁੰਚੇ ਤੇ ਜਾਣਕਾਰੀ ਦੇਣ ਲਈ ਵੀਰ ਧੰਨਵਾਦ ਤੁਹਾਡਾ।
ਦੋ ਦੰਦ ਤੇ ਚਾਰ ਦੰਦ ਪੱਠਾਂ ਰਿੰਗ ਨੰਬਰ 1 ਦੇ ਵਿੱਚ ਆ ਜਾਓ, 1 ਤੇ 2 ਨੰਬਰ ਖਾਨੇ ਚ ਆ ਜਾਓ। 2 ਤੇ 4।
ਇਹ ਪੱਠ ਆ ਜਿਹੜੀ ਤੀਜੇ ਨੰਬਰ ਤੇ ਆਈ ਆ ਜੀ। ਠੀਕ ਹੈ ਜੀ, ਤੀਜੇ ਤੇ ਆਈ ਆ। ਭੁੱਟਾ, ਭੁੱਟੇ ਪਿੰਡ ਦੀ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਇਹ ਵੀਰ ਹੋਣਾਂ ਦੀ ਆ, ਤੀਜੇ ਤੇ ਆਈ ਆ। ਹਾਂਜੀ ਬਾਈ ਜੀ, ਇਹ ਸੀਗਾ ਜੀ ਖੀਰੀਆਂ ਪੱਠਾਂ ਦਾ ਮੁਕਾਬਲਾ। ਜਿਹੜੀਆਂ ਜਿਹੜੀਆਂ ਪੱਠਾਂ ਨੰਬਰ 'ਚ ਆਈਆਂ ਨੇ, ਤੁਹਾਨੂੰ ਅਸੀਂ ਉਹੀ ਪੱਠਾਂ ਨੇ ਜਿਹੜੀਆਂ ਦਿਖਾਈਆਂ ਨੇ ਤੇ ਮਾਲਕਾਂ ਨਾਲ ਗੱਲਬਾਤ ਕਰਾਈ ਆ। ਠੀਕ ਹੈ ਜੀ। ਤੇ ਆਪਣੇ ਚੈਨਲ ਦਾ ਜਿਹੜਾ ਨਾਮ ਹੈ Tarandeep Farming YouTube channel ਤੇ ਫੇਸਬੁੱਕ ਪੇਜ, ਤੇ ਇਹਨੂੰ ਆਪਣੇ ਚੈਨਲ ਨੂੰ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤਾਂ ਜੋ ਅਸੀਂ ਤੁਹਾਨੂੰ ਘਰ ਬੈਠੇ ਹੀ ਇਹੋ ਜਿਹੀਆਂ ਵੀਡੀਓ ਪਹੁੰਚਾਈਏ ਤੇ ਤੁਸੀਂ ਘਰ ਬੈਠੇ ਹੀ ਜਿਹੜਾ ਮੇਲਾ ਦੇਖ ਸਕੋ। ਠੀਕ ਹੈ ਜੀ, ਇਹ ਸੀਗਾ ਜੀ ਖੀਰੀਆਂ ਪੱਠਾਂ ਦਾ ਮੁਕਾਬਲਾ। 147 ਪੱਠਾਂ ਦੇ ਵਿੱਚੋਂ ਇਹ ਸੱਤ ਪੱਠਾਂ ਨੇ ਜਿਹੜੀਆਂ ਇਹ ਇਨਾਮ 'ਚ ਆਈਆਂ ਨੇ। ਠੀਕ ਹੈ ਜੀ, ਤੇ ਜਾਣਕਾਰੀ ਜੇਕਰ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ ਜੀ ਵੀਰ ਜੀ। ਤੇ ਦਿੰਨੇ ਆ ਹੋਰ ਜਾਣਕਾਰੀ, ਤਦ ਤੱਕ ਲਈ ਸਾਰੇ ਵੀਰਾਂ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।